canada 'ਚ ਤੇਈ ਸਾਲਾਂ ਲੜਕੀ ਦੀ ਸੜਕ ਹਾਦਸੇ ਦੌਰਾਨ ਮੌਤ ਹੋ ਗਈ ਹੈ। ਮ੍ਰਿਤਕ ਲੜਕੀ ਦੀ ਪਛਾਣ ਜਗਰਾਉਂ ਦੇ ਪਿੰਡ ਮੱਲਾਂ ਦੀ ਖੁਸ਼ਪ੍ਰੀਤ ਕੌਰ ਵਜੋਂ ਹੋਈ ਹੈ, ਜੋ ਕਿ canada ਦੇ ਬਰੈਂਪਟਨ 'ਚ ਅਜੇ ਗਿਆਰਾਂ ਮਹੀਨੇ ਪਹਿਲਾਂ ਹੀ ਸਟੱਡੀ ਵੀਜ਼ੇ ਤੇ ਆਪਣਾ ਭਵਿੱਖ ਉੱਜਵਲ ਬਣਾਉਣ ਲਈ ਗਈ ਸੀ। ਪਿੰਡ ਮੱਲਾਂ 'ਚ ਮ੍ਰਿਤਕਾ ਖੁਸ਼ਪ੍ਰੀਤ ਕੌਰ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪਹਿਲਾਂ ਖੁਸ਼ਪ੍ਰੀਤ ਨੂੰ ਦਸ ਮਹੀਨੇ canada 'ਚ ਕੰਮ ਨਹੀਂ ਮਿਲਿਆ ਤੇ ਥੋੜੇ ਦਿਨ ਪਹਿਲਾਂ ਹੀ ਉਹ ਆਪਣੀ ਸਹੇਲੀ ਨਾਲ ਆਪਣੇ ਕੰਮ ਤੇ ਜਾਣ ਲੱਗੀ ਤੇ ਬੀਤੇ ਕੱਲ ਜਦੋਂ ਉਹ ਆਪਣੇ ਪੰਜ ਸਾਥੀਆਂ ਨਾਲ ਕੰਮ ਤੋਂ ਵਾਪਸ ਆ ਰਹੀ ਸੀ ਤਾਂ ਰਸਤੇ 'ਚ ਉਹਨਾਂ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ, ਜਿਸ ਕਾਰਨ ਉਸ ਦੀ ਆਪਣੀਆਂ ਦੋ ਸਹੇਲੀਆਂ ਸਮੇਤ ਮੌਤ ਹੋ ਗਈ ਤੇ ਦੋ ਲੜਕੇ ਗੰਭੀਰ ਰੂਪ 'ਚ ਜ਼ਖਮੀ ਦੱਸੇ ਜਾ ਰਹੇ ਨੇ। ਉਹਨਾਂ ਇਸ ਮੌਕੇ ਉੱਥੋਂ ਦੀ ਸਰਕਾਰ ਤੇ ਪੁਲਿਸ ਤੋਂ ਇਸ ਸੜਕ ਹਾਦਸੇ ਦੀ ਜਾਂਚ ਕਰਨ ਦੀ ਮੰਗ ਕੀਤੀ ਹੈ ਤੇ ਮ੍ਰਿਤਕਾ ਦੀ ਦੇਹ ਭਾਰਤ ਭੇਜਣ 'ਚ ਵੀ ਮਦਦ ਮੰਗੀ ਹੈ। ਉੱਥੇ ਹੀ ਪਿੰਡ ਦੇ ਸਰਪੰਚ ਨੇ ਕਿਹਾ ਕਿ ਜੇਕਰ ਪੰਜਾਬ ਸਰਕਾਰ ਬੱਚਿਆਂ ਨੂੰ ਇੱਥੇ ਹੀ ਵਧੀਆ ਰੁਜ਼ਗਾਰ ਦੇਣ ਲਈ ਉਪਰਾਲੇ ਕਰੇ ਤਾਂ ਕੋਈ ਵੀ ਮਾਂ-ਬਾਪ ਆਪਣੀਆਂ ਜ਼ਮੀਨਾਂ ਵੇਚ ਕੇ ਜਾਂ ਕਰਜ਼ਾ ਚੁੱਕ ਕੇ ਆਪਣੇ ਬੱਚਿਆਂ ਨੂੰ ਵਿਦੇਸ਼ਾਂ 'ਚ ਆਪਣਾ ਭਵਿੱਖ ਬਣਾਉਣ ਲਈ ਨਾ ਭੇਜਣ।
ਮੈਂ ਜੀ ਇਸ ਟਾਈਮ ਪਿੰਡ ਦਾ ਪੰਚਾਇਤ ਮੈਂਬਰ ਸੁਖਵਿੰਦਰ ਸਿੰਘ ਆ।
ਜੀ।
ਮੈਨੂੰ ਹੁਣ ਇਹ ਜਿਵੇਂ ਇਹ ਪਰਿਵਾਰ 'ਤੇ ਦੁੱਖ ਭਾਣਾ ਵਰਤਿਆ ਵਾ, ਬਹੁਤ ਮੰਦ ਭਾਗੀ ਖਬਰ ਆ। ਇਹ ਸਰਕਾਰਾਂ ਜੇ ਇੱਥੇ ਸਾਨੂੰ ਬੱਚਿਆਂ ਨੂੰ ਕੰਮ ਦੇਣ ਤਾਂ ਸਾਡੇ ਬੱਚੇ ਬਾਹਰ ਕਿਉਂ ਜਾਣ? ਹੁਣ ਵੀਹ ਬਾਈ ਲੱਖ ਰੁਪਈਆ ਲਾ ਕੇ ਬਾਈ ਚਮਕੌਰ ਸਿੰਘ ਨੇ ਬੇਟੀ ਤੋਰੀ ਸੀਗੀ, ਹੁਣ ਪੰਜ ਲੱਖ ਰੁਪਈਆ ਇਹ ਦਸ ਦਿਨ ਹੀ ਹੋਇਆ ਸੀ, ਫੀਸ ਦੁਬਾਰੇ ਭਰ ਕੇ ਹਟੇ ਆ।
ਹਾਂ।
ਹੁਣ ਜਿਹੜਾ ਘਾਟਾ ਤਾਂ ਪੂਰਾ ਹੋ ਨਹੀਂ ਸਕਦਾ ਗਾ।
ਜੀ।
ਇਹ ਸਰਕਾਰਾਂ ਨੂੰ ਸਾਨੂੰ ਚਾਹੀਦਾ ਵੀ ਇੱਕ ਤਾਂ ਜੋ ਵੀ ਇੱਥੇ ਬਾਹਰ ਹੋਇਆ ਵਾ, ਇਹ ਐਕਸੀਡੈਂਟ ਹੋਇਆ, ਕਿਸੇ ਦੇ ਵੀ ਕਾਰਨ ਹੋਇਆ ਵਾ, ਉਹ ਸਾਨੂੰ ਉਹਦਾ ਇਨਸਾਫ ਮਿਲੇ ਅਤੇ ਸਾਡੀ ਵੀ ਜਿਹੜੀ ਬੱਚੀ ਦੀ ਇਲਾਜ ਜਿਹੜੀ ਡੈੱਡ ਬਾਡੀ ਆ, ਹੋ ਸਕਦਾ ਅਸੀਂ ਪਿੰਡ ਸੰਸਕਾਰ ਕਰਨਾ ਚਾਹੁੰਦੇ ਹਾਂ, ਜੇ ਸਾਡੀ ਸਰਕਾਰ ਮਦਦ ਕਰ ਸਕੇ ਤਾਂ ਅਸੀਂ ਪਿੰਡ ਲਿਆ ਕੇ ਉਹਦਾ ਸੰਸਕਾਰ ਕਰ ਸਕੀਏ।
ਜੀ।
ਅਸੀਂ ਸਰਕਾਰ ਨੂੰ ਇਹੀ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਬੱਚਿਆਂ ਨੂੰ ਜੇ ਇੱਥੇ ਜੋਬਾਂ ਮਿਲਣ ਤਾਂ ਸਾਨੂੰ ਬਾਹਰ ਜਾਣ ਦੀ ਲੋੜ ਨਾ ਪਵੇ।
ਜੀ।
ਇਹ ਮੇਰੇ ਸਾਲਾ ਜੀ, ਇਹਨਾਂ ਦੀ ਬੇਟੀ ਲੜਕੀ ਸੀ, ਗਿਆਰਾਂ ਕੁ ਮਹੀਨਾ ਪਹਿਲਾਂ ਗਈ ਸੀ ਸਟੱਡੀ ਬੇਸ ਤੇ ਬਾਹਰ, ਤੇ ਪਰਸੋਂ ਫੋਨ ਆਇਆ, ਪਤਾ ਲੱਗਿਆ ਸ਼ਾਮ ਨੂੰ ਸਾਨੂੰ ਵੀ ਆਹ ਗੱਲ ਹੋ ਗਈ, ਐਕਸੀਡੈਂਟ ਹੋ ਗਿਆ canada 'ਚ, ਵੀ ਤਿੰਨ ਲੜਕੀਆਂ ਵੀ ਦੋ ਲੜਕੇ, ਵੀ ਡਰਾਈਵਰ ਬਚ ਗਿਆ।
ਜੀ।
ਬਾਕੀ ਉੱਧਰ ਹੈਗੇ ਰਿਸ਼ਤੇਦਾਰ, ਫੋਨ ਕੀਤੇ ਹੋਇਆ ਵੀ ਕਾਰਵਾਈ ਕਰਕੇ ਸਾਨੂੰ ਦੱਸਣਗੇ, ਜੋ ਵੀ ਹੋਇਆ ਪਤਾ ਲੱਗੂਗਾ।
ਤੇ ਤਿੰਨੇ ਲੜਕੀਆਂ ਦੀ ਡੈਥ ਹੋਈ ਹੈ ਜੀ ਇਹਦੇ 'ਚ?
ਹਾਂ, ਤਿੰਨੇ ਤਿੰਨੇ।
ਜੀ, ਬਾਕੀ ਦੋ ਕਿੱਥੋਂ ਦੇ ਸੀ ਪਤਾ ਲੱਗਿਆ?
ਨਹੀਂ, ਇੱਕ ਲੜਕੀ ਦਾ ਪਤਾ ਲੱਗਿਆ ਜੀ, ਕਹਿੰਦੇ ਗੁਰਦਾਸਪੁਰ ਏਰੀਏ ਦੀ, ਬਾਕੀ ਨਹੀਂ ਪਤਾ ਲੱਗਿਆ।
ਜੀ।
ਸਾਨੂੰ ਜੀ ਪਰਸੋਂ ਪਤਾ ਲੱਗਿਆ, ਮੇਰੀ ਵੱਡੀ ਬੇਟੀ ਸੀਗੀ ਉੱਥੇ ਜੀ, ਉਹਨਾਂ ਨੇ ਫੋਨ ਲਾਇਆ ਸੀਗਾ ਜੀ ਵੀ ਐਂ ਕਰਕੇ ਆਪਣੀ ਗੁੱਡੀ ਦਾ ਵੀ ਐਕਸੀਡੈਂਟ ਹੋ ਗਿਆ ਜੀ। ਅਤੇ ਇਹ ਤਿੰਨ ਗੁੱਡੀਆਂ ਸੀਗੀਆਂ ਜੀ ਅਤੇ ਯਾਨੀ ਵੈਨ ਦੇ ਵਿੱਚ ਪੰਜ ਬੱਚੇ ਸੀ।
ਹਾਂਜੀ।
ਇਹ ਕੰਮ ਤੋਂ ਵਾਪਸ ਆ ਰਹੇ ਸੀਗੇ, ਰਸਤੇ ਦੇ ਵਿੱਚ ਇਹਨਾਂ ਦਾ ਐਕਸੀਡੈਂਟ ਹੋ ਗਿਆ ਜੀ ਅਤੇ ਇਹ ਤਿੰਨ ਕੁੜੀਆਂ ਤਾਂ ਗੱਡੀ ਦੇ ਵਿੱਚ ਹੀ ਪੂਰੀਆਂ ਹੋ ਗਈਆਂ ਜੀ। ਦੋ ਬੱਚੇ ਸੀਰੀਅਸ ਆ ਜ਼ਿਆਦਾ, ਉਹ ਦਾਖਲ ਕਰਵਾਏ ਵੇ ਆ ਅਤੇ ਡਰਾਈਵਰ ਛਾਲ ਮਾਰ ਗਿਆ ਜੀ, ਡਰਾਈਵਰ ਬਚ ਗਿਆ। ਡਰਾਈਵਰ ਹੁਣ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਅਤੇ ਅੱਗੇ ਕਾਰਵਾਈ ਹਜੇ ਸਾਨੂੰ ਉਹਦੇ ਬਾਰੇ ਕੋਈ ਪਤਾ ਨਹੀਂ ਜੀ।
ਜੀ। ਕਿਸੇ ਨਾਲ ਕੋਈ ਗੱਲ ਹੋਈ ਉੱਥੇ, ਪਤਾ ਲੱਗਿਆ ਵੀ ਹਾਦਸਾ ਕਿਵੇਂ ਹੋਇਆ ਹੈ, ਅਣਗਹਿਲੀ ਸੀ ਜਾਂ ਕੀ ਸੀ?
ਨਹੀਂ ਜੀ, ਉਹਦੇ ਬਾਰੇ ਹਜੇ ਸਾਨੂੰ ਕੋਈ ਨਹੀਂ ਪਤਾ ਰਿਹਾ ਜੀ। ਪੁਲਿਸ ਵਾਲੇ ਉੱਧਰ ਜਾਂਚ ਕਰ ਰਹੇ ਆ ਅਤੇ ਹਜੇ ਸਾਨੂੰ ਕੁਛ ਨਹੀਂ ਦੱਸ ਰਹੇ।
ਜੀ। ਕੀ ਮੰਗ ਕਰਦੇ ਹੋ ਫਿਰ ਇਸ ਸਮੇਂ ਇਹ ਜਿਹੇ ਹਾਲਾਤ?
ਮੰਗ ਜੀ ਅਸੀਂ ਇਹੀ ਕਰ ਰਹੇ ਹਾਂ ਜੀ, ਸਾਡੀ ਬੇਟੀ ਦਾ ਯਾਨੀ ਕਿ ਜੋ ਵੀ ਹੋਇਆ ਵਾ ਉਹਦੇ ਬਾਰੇ ਸਾਨੂੰ ਪਤਾ ਲੱਗਣਾ ਚਾਹੀਦਾ ਜੀ।
Subscribe to One India channel and never miss an update.